ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਭੁੱਚੋ। ਇਹ ਭੁੱਚੋ ਖੁਰਦ ਹੈ, ਬਠਿੰਡੇ ਜ਼ਿਲ੍ਹੇ ਦਾ ਪਿੰਡ। ਬਠਿੰਡੇ ਤੋਂ ਬਰਨਾਲਾ ਸੰਗਰੂਰ ਜਿਹੜਾ ਹਾਈਵੇ ਹੈ ਉਹਦੇ ਉੱਤੇ ਪਿੰਡ ਆਉਂਦਾ ਹੈ। ਸਿੱਧੂ ਡੇਅਰੀ ਫਾਰਮ ਤੇ ਬਾਈ ਨਿਰਮਲ ਸਿੰਘ ਦੇ ਘਰੋਂ ਅੱਜ ਇਹ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਵਹਿੜਾਂ ਦਾ ਵਪਾਰ ਦਾ ਕੰਮ ਹੈ, ਵੱਛੀਆਂ ਵਿਕਰੀ ਵਾਲੀਆਂ ਹੁੰਦੀਆਂ। ਚੰਗੇ ਸੋਹਣੇ ਨਗ ਇੱਥੇ ਵਿਕਰੀ ਵਾਲੇ ਹਮੇਸ਼ਾ ਮੌਜੂਦ ਹੁੰਦੇ ਆ। ਅੱਜ ਅਠਾਰਾਂ ਨਗ ਟੋਟਲ ਹੈ ਤੇ ਅਠਾਰਾਂ ਦੇ ਵਿੱਚੋਂ ਚਾਰ ਗੱਭਣ ਹੈ, ਜਿਨ੍ਹਾਂ ਦੇ ਵਿੱਚੋਂ ਦੋ ਜਰਸੀ ਕਨਫਰਮ ਗੱਭਣ ਚੈੱਕ ਪਾਸ ਤੇ ਦੋ ਹੀ ਐਚ ਐਫ ਕਨਫਰਮ ਜਿਹੜੀਆਂ ਚੈੱਕ ਪਾਸ 'ਚ ਹੈ। ਬਾਕੀ ਹੋਰ ਕਿਹੜੀਆਂ ਕਿਹੜੀਆਂ ਵਹਿੜਾਂ ਦੀ ਏ ਆਈ ਹੋਈ ਹੈ ਉਹ ਬਾਈ ਜੀ ਆਪਾਂ ਨੂੰ ਦੱਸ ਦੇਣਗੇ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਇੱਕ ਬੇਨਤੀ ਹਮੇਸ਼ਾ ਹਰੇਕ ਵੀਡੀਓ 'ਚ ਕਰੀਦੀ ਹੈ ਵੀ ਭਾਵੇਂ ਤੁਸੀਂ ਕੋਈ ਘੱਟ ਕੀਮਤ ਦੀ ਚੀਜ਼ ਖਰੀਦਦੇ ਹੋ ਜਾਂ ਵੱਧ ਦੀ, ਮਹਿੰਗਾਈ ਦਾ ਜ਼ਮਾਨਾ, ਪੈਸੇ ਮਸਾਂ ਬਣਦੇ ਆ, ਤਾਂ ਤਸੱਲੀ ਕਰਨ ਦਾ ਉਨਾ ਹੀ ਜ਼ਿਆਦਾ ਹੱਕ ਹੁੰਦਾ ਹੈ। ਸੋ ਤੁਸੀਂ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਦੇ ਨਾਲ ਪਸ਼ੂ ਖਰੀਦਣਾ ਹੈ। ਵਹਿੜਾਂ ਦੇ ਮਾਮਲੇ 'ਚ ਕੋਈ ਵੀ ਸੈਂਪਲ ਲੈਣ ਦੀ ਲੋੜ ਲੱਗਦੀ ਉਹ ਲੈ ਲਿਓ, ਜਾਂ ਅੰਦਰੋਂ ਕੋਈ ਵੱਛੀ ਚੈੱਕ ਕਰਾਉਣ ਦੀ ਲੋੜ ਆ ਉਹ ਵੀ ਕਰਵਾ ਕੇ ਖਰੀਦ ਸਕਦੇ ਹੋ। ਆਓ ਛੋਟੇ ਬੱਚਿਆਂ ਤੋਂ ਸ਼ੁਰੂਆਤ ਕਰੀਏ, ਗੱਭਣਾ ਤੁਹਾਨੂੰ ਬਾਅਦ 'ਚ ਦਿਖਾਵਾਂਗੇ। ਸ਼ੁਰੂਆਤ ਆਪਾਂ ਇਸ ਸਾਈਡ ਤੋਂ ਛੋਟੀਆਂ ਵੱਛੀਆਂ ਤੋਂ ਕਰ ਲੈਂਦੇ ਹਾਂ। ਜਰਸੀ ਦੋ ਗੱਭਣ ਪਹਿਲਾਂ ਦਿਖਾ ਹੀ ਦੇਣੀਆਂ, ਉਦੋਂ ਬਾਅਦ ਐਚ ਐਫ ਸ਼ੁਰੂ ਕਰਾਂਗੇ ਆਪਾਂ। ਨਿਰਮਲ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਨਿਰਮਲ ਬਾਈ, ਅੱਜ ਟੋਟਲ ਅਠਾਰਾਂ ਨਗ ਆ ਮੇਰੇ ਖਿਆਲ ਚ ਨਾ?
ਹਾਂ, ਅਠਾਰਾਂ ਨਗ ਆ ਬਾਈ ਜੀ, ਜਿਹਨਾਂ ਚ ਚਾਰ ਗੱਭਣ ਜੀ, ਦੋ ਜਰਸੀ ਗੱਭਣ, ਦੋ ਐਚ ਐਫ ਤੇ ਦੋ ਵੱਛੀਆਂ ਸੀਮਨ ਲੱਗਾ ਜੀ।
ਹੂੰ ਠੀਕ ਹੈ।
ਅੱਜ ਪੈਂਤੀ ਪੈਂਤੀ ਸੈਂਤੀ ਸੈਂਤੀ ਦਿਨ ਹੋ ਗਏ ਜੀ।
ਠੀਕ ਹੈ।
ਉਹ ਕਨਫਰਮ ਹੁੰਦੀਆਂ ਜਾਂ ਨਾ ਹੁੰਦੀਆਂ। ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਅਠਾਈ ਤਰੀਕ ਨੂੰ ਬਣਾਏ।
ਠੀਕ ਹੈ।
ਅਠਾਈ ਚਾਰ ਦੋ ਹਜ਼ਾਰ ਪੱਚੀ ਨੂੰ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਦੋਸਤੋ ਅਠਾਈ ਅਪ੍ਰੈਲ ਨੂੰ ਵੀਡੀਓ ਬਣ ਰਹੀ ਹੈ। ਡੇਟ ਬਾਈ ਕਹਿੰਦਾ ਵੀ ਆਪਾਂ ਦੱਸ ਦਿਆ ਕਰੀਏ, ਕਿਉਂਕਿ ਕਈ ਭਰਾ ਪਿਛਲੀ ਵੀਡੀਓ ਦੇਖ ਕੇ ਫਿਰ ਫੋਨ ਕਰਦੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਬਾਈ।
ਇਹਨਾਂ ਚੋਂ ਬਾਈ ਵੱਛੀਆਂ ਮੰਨ ਲਓ ਵੀ ਚਾਰ ਕੁ ਵੱਛੀਆਂ ਲੋਕਲ ਆ ਜੀ, ਦੂਜੀਆਂ ਸਾਰੀਆਂ ਵੱਛੀਆਂ ਦੋ ਫਾਰਮਾਂ ਚੋਂ ਲਈਆਂ ਹੋਈਆਂ, ਉਹਦੀ ਪ੍ਰੋਪਰ ਵੀਡੀਓ ਹੈਗੀ ਆ ਤੇ ਪ੍ਰੋਪਰ ਰਿਕਾਰਡ ਆ ਜੀ।
ਠੀਕ ਹੈ। ਹੂੰ ਵੀਡੀਓ ਦਿਖਾ ਦਈਏ ਆਪਾਂ?
ਹਾਂਜੀ ਹਾਂਜੀ, ਵੀਡੀਓ ਦਿਖਾ ਦਿਓ ਜੀ।
ਦੋਸਤੋ ਵੀਡੀਓ ਦਿਖਾ ਕੇ ਫੇਰ ਸ਼ੁਰੂ ਕਰਾਂਗੇ। ਫਾਰਮ 'ਚ ਫਿਰਦੀਆਂ ਵੱਛੀਆਂ ਦੀ ਤੁਸੀਂ ਸਿਆਣ ਲਿਓ ਜੇ, ਜਿਹੜਾ ਵੀਰ ਖਰੀਦਣਾ ਚਾਹੂ ਆ ਕੇ ਵੀ ਦੇਖ ਲੂਗਾ।
ਹਾਂਜੀ, ਕੱਲੀ ਕੱਲੀ ਦੀ ਵੀਡੀਓ ਇੱਥੇ ਦੇਖ ਕੇ ਫਿਰ ਉਹ ਕਰ ਲੈਣਾ।
ਹੂੰ
ਉਹਦੀਆਂ ਵੱਛੀਆਂ ਟੋਕਨਾਂ ਵਾਲੀਆਂ ਖੜੀਆਂ, ਦੋ ਸੌ ਇੱਕ, ਇੱਕ ਸੌ ਨੜਿਨਵੇਂ ਨੰਬਰ ਜੀ।
ਠੀਕ ਹੈ।
ਆਹ ਉਹ ਚਾਰ ਚਾਰ ਨੰਬਰ ਦੀ ਵੱਛੀ ਖੜੀ ਵਾਈਟ,
ਬਹੁਤ ਆਪਾਂ ਬਾਅਦ 'ਚ ਦਿਖਾਈ ਦੇਣੀ ਹੈ।
ਹਾਂਜੀ ਹਾਂਜੀ। ਤੇ ਆਹ ਫਿਰ ਇਹਨਾਂ ਚੋਂ ਜਰਸੀ ਬੱਚਾ ਇੱਕੋ ਇੱਕ ਨੰਬਰ ਦੀ ਖੜੀ ਜੀ।
ਹੂੰ ਠੀਕ ਹੈ। ਇਹ ਤਾਂ ਆਈਡੀਆ ਹੀ ਦੇਣਾ ਸੀ ਸਿਰਫ ਉਹਨਾਂ ਵੀਰਾਂ ਨੂੰ ਜਿਹੜਿਆਂ ਨੂੰ, ਵੈਸੇ ਅਸੀਂ ਹਰੇਕ ਵੀਡੀਓ 'ਚ ਨਾ ਤਾਂ ਅਸੀਂ ਸੀਮਨ ਦੀ ਡਿਟੇਲ ਬੋਲਦੇ ਹਾਂ ਤੇ ਨਾ ਹਰੇਕ ਵੀਡੀਓ 'ਚ ਇਹੀ ਕਹਿੰਦੇ ਹਾਂ ਵੀ ਇਹ ਫਾਰਮ 'ਚੋਂ ਖਰੀਦੀਆਂ, ਪਰ ਜਿਹੜੀਆਂ ਖਰੀਦੀਆਂ ਉਹਨਾਂ ਦੀ ਵੀਡੀਓ ਹੈ। ਇਹ ਉਹਨਾਂ ਵੀਰਾਂ ਵਾਸਤੇ ਜਿਹੜੇ ਵੱਛੀ ਖਰੀਦਣ ਤਾਂ ਆਉਂਦੇ ਨਹੀਂ, ਕਈ ਵਾਰ ਘਰੇ ਬੈਠੇ ਉਹ ਕਮੈਂਟ ਜਾਂ ਆਈਡੀਆ ਲਾਉਣ ਲੱਗ ਪੈਂਦੇ ਵੀ ਐਵੇਂ ਫਾਰਮ ਦੀਆਂ।
ਹਾਂਜੀ ਹਾਂ, ਜਗਰਾਉਂ ਮੰਡੀ ਕਈ ਵਾਰੀ ਕਹਿੰਦੇ, ਜਗਰਾਉਂ ਮੰਡੀ ਤੇ ਦੇਖੋ ਬਈ ਇਹ ਕਿਹੜਾ ਲੋਕ ਆ ਜੀ, ਜਾਂ ਕੋਈ ਆਪਾਂ ਨੂੰ ਮੰਦੀਆਂ ਦੇ ਦਿੰਦਾ ਜੀ।
ਸਹੀ ਹੈ,
ਉੱਥੋਂ ਵੀ ਦੇਖੋ ਆਪਾਂ ਵੱਛੀ ਲੈ ਕੇ ਸੇਲ ਕਰਨੀ ਹੈ ਜੀ, ਆਪਾਂ ਆਪਦੇ ਹਿਸਾਬ ਨਾਲ ਮੁੱਲ ਭਰਨਾ ਜੀ, ਤੇ ਬਾਈ ਨੇ ਆਪਦੇ ਦੇਖੋ ਜਿਨ੍ਹਾਂ ਨੇ ਲੈਣੀ ਹੈ ਨਾ, ਉਹਨਾਂ ਨੇ ਆਪਣੀ ਜੇਬ ਇਨਵੈਸਟ ਕਿੱਦਾਂ ਦੀ ਕਰਨੀ ਹੈ ਜੀ।
ਸਹੀ ਹੈ। ਹੂੰ ਉਹ ਆਪਦੀ ਸਮਝ ਲੈ। ਸਹੀ ਹੈ।
ਛੋਟੀ ਵੱਛੀ ਲੈਣੀ ਹੈ, ਮੀਡੀਅਮ ਲੈਣੀ ਹੈ, ਚੰਗੀ ਬਰੀਡ ਦੀ ਲੈਣੀ ਹੈ।
ਸਹੀ ਹੈ,
ਕਈ ਵਿੱਚ ਹੁਣ ਬਾਈ ਜੀ ਕਹਿੰਦੇ ਵੀ ਚਲੋ ਵੀ ਕ੍ਰੋਸ ਵੀ ਚੱਲ ਜੂਗੀ, ਉਹੀ ਰੇਟ ਵੀ ਹੋ ਜਾਂਦਾ ਜੀ।
ਸਹੀ ਹੈ। ਹਰੇਕ ਨੇ ਆਪਦੇ ਹਿਸਾਬ ਤੇ, ਆਪਦੇ ਬਜਟ ਦੇ ਹਿਸਾਬ ਤੇ ਪੈਸਾ ਲਾਉਣਾ।
ਹਾਂਜੀ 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 ਹਾਂਜੀ
ਨਿਰਮਲ ਬਾਈ, ਛੋਟੀਆਂ ਵੱਛੀਆਂ ਇੱਕ ਇੱਕ ਕਰਕੇ ਤੋਰ ਦਈਏ ਆਪਾਂ। ਦੋਸਤੋ ਵਹਿੜਾਂ ਤੁਸੀਂ ਦੇਖ ਲਓ, ਇੱਕ ਇੱਕ ਕਰਕੇ ਇਹਨਾਂ ਨੂੰ ਤੋਰਦੇ ਜਾਵਾਂਗੇ ਆਪਾਂ। ਇਹ ਛੋਟੇ ਬੱਚੇ ਜਿਹੜੇ, ਇਹ ਛੋਟੀ ਉਮਰ ਦੀ ਵੱਛੀ ਹੈ, ਇਹਦੇ ਬਾਰੇ ਦੰਦਾਂ ਦੀ ਗੱਲ ਕਰਨ ਦੀ ਲੋੜ ਹੀ ਨਹੀਂ ਕਿਉਂਕਿ ਉਮਰ ਛੋਟੀ ਦਿਸਦੀ ਹੈ, ਹਜੇ ਕੁਛ ਮਹੀਨਿਆਂ ਦੀ ਹੈ, ਸਾਲ ਵਾਲੀ ਉਮਰ ਵੀ ਨਹੀਂ ਹੈਗੀ ਇਹਦੀ। ਸੋ ਇਹ ਪਹਿਲੇ ਨੰਬਰ ਤੇ ਵੱਛੀ ਤੁਸੀਂ ਦੇਖ ਸਕਦੇ ਹੋ। ਇਹਦੋਂ ਅੱਗੇ ਵੀ ਦੋਸਤੋ ਦੋ ਨੰਬਰ ਦੇ ਉੱਤੇ ਵੱਛੀ ਦੇਖੋ, ਤੋ ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਵੱਛੀ ਹੈ, ਰੰਗ ਰੂਪ ਇਹਦਾ। ਹਜੇ ਇਹ ਬੱਚਾ ਹੈ ਦੋਸਤੋ, ਜਦੋਂ ਵੱਡੀ ਗਾਂ ਬਣਨਾ ਜਾਂ ਵਹਿੜ ਅੱਗੇ ਬਣਨਾ ਤਾਂ ਹੋਰ ਸੋਹਣੀ ਲੱਗੂਗੀ ਅੰਗਾਂ ਪੈਰਾਂ ਦੀ। ਚਾਰ ਹੀ ਥਣ ਦਿਸ ਰਹੇ ਆ, ਪੁੜਿਆਂ ਦੀ ਚੌੜਾਈ ਹੁਣੇ ਹੀ ਦੇਖ ਸਕਦੇ ਹੋ ਬੱਚੇ ਦੀ। ਇਹਦੋਂ ਅੱਗੇ ਫੇਰ ਇੱਕ ਬੱਚਾ। ਨਸਲ ਬਰੀਡ ਇਹਨਾਂ ਦੀ ਤੁਸੀਂ ਜਿਹੜਾ ਵੀਰ ਪਾਰਖੂ ਉਹ ਸਮਝ ਲੈਂਦਾ ਹੁੰਦਾ। ਮੈਂ ਬਹੁਤ ਵੀਡੀਓ 'ਚ ਇਹ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਕਿਸੇ ਨੂੰ ਕਈ ਵਾਰ ਜੇ ਕਿਸੇ ਨੂੰ ਘੱਟ ਨੌਲੇਜ ਆ, ਉਹ ਨਾਲ ਆਪਦੇ ਜਾਣਕਾਰ ਵੀਰ ਲਿਆ ਸਕਦਾ ਹੁੰਦਾ। ਜੇ ਕਈ ਵਾਰ ਆਪ ਨੂੰ ਸਮਝ ਨਹੀਂ ਹੈ ਵੀ ਐਚ ਐਫ ਕਿੱਦਾਂ ਦੀ ਹੁੰਦੀ ਹੈ ਜਾਂ ਕਿਹੜੀ ਵੱਛੀ ਫਾਇਦੇਮੰਦ ਰਹੂਗੀ, ਪੈਸੇ ਲਾਉਣ ਲੱਗਿਆ ਸੌ ਵਾਰ ਸੋਚਿਆ ਕਰੋ, ਪਰ ਤਸੱਲੀ ਫੁੱਲ ਕਰਕੇ ਆਪਦੀ ਜਦੋਂ ਪਸ਼ੂ ਘਰੇ ਲੈ ਜਾਂਦੇ ਫਿਰ ਉੱਤੇ ਵੀ ਆਪਦਾ ਮੋਹ ਬਣਿਆ ਰਹਿੰਦਾ, ਪਸ਼ੂ ਨੂੰ ਸਾਂਭਿਆ ਚੰਗਾ ਜਾਂਦਾ। ਵੱਛੀ ਛੋਟੀ ਉਮਰ ਦੀ ਹੈ, ਖੜਨੀ ਸੋਹਣੀ ਹੈ, ਢਾਂਚਾ ਚੰਗਾ ਹੈ। ਇੱਕ ਜਰਸੀ ਇਹ ਤੋਂ ਬਾਅਦ ਛੋਟਾ ਬੱਚਾ ਦਿਖਾਵਾਂਗੇ, ਫਿਰ ਦੋ ਗੱਭਣ ਜਰਸੀ ਬਾਈ ਕੋਲ ਵਿਕਰੀ ਵਾਲੀਆਂ ਹੈ, ਉਹ ਵੀ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾ ਦੇਣੀਆਂ। ਜਿਹੜੀ ਵੱਛੀ ਬਾਈ ਫਾਰਮ ਦੀ ਦੱਸੂਗਾ ਉਹਦੀ ਨਾਲ ਤੁਹਾਨੂੰ ਵੀਡੀਓ ਦੇਊਗਾ, ਉਹ ਤੁਸੀਂ ਆ ਕੇ ਦੇਖ ਲਿਓ, ਕਿਉਂਕਿ ਉਸ ਵੀਡੀਓ ਨੂੰ ਵਿੱਚੇ ਪਲੇ ਕਰਾਂਗੇ ਤਾਂ ਇਸ ਵੀਡੀਓ ਦਾ ਜਿਹੜਾ ਕਨਸੈਪਟ ਉਹ ਥੋੜਾ ਚੇਂਜ ਹੁੰਦਾ, ਇਸ ਕਰਕੇ ਉਹ ਚਲਾਉਂਦੇ ਨਹੀਂ ਨਾਲ। ਜਰਸੀ ਵੱਛੀ, ਸੋਹਣਾ ਰੰਗ, ਹੋਰ ਲਾਲ ਹੋ ਜਾਣੀ ਹੈ ਥੋੜੇ ਚਿਰ ਨੂੰ, ਜਿਵੇਂ ਲੂਈ ਇਹ ਝਾੜ ਕੇ ਦੁਬਾਰਾ ਨਵੀਂ ਚੱਕਦੀਆਂ ਇਸ ਰੁੱਤ ਦੇ ਵਿੱਚ, ਤਾਂ ਚਮਕ ਇਹਦੇ 'ਚ ਬਹੁਤ ਸੋਹਣੀ ਬਣੂਗੀ। ਹੁਣ ਵੀ ਰੰਗ ਸੋਹਣਾ ਦੱਸੋ, ਬਰੀਕ ਚਮੜੀ ਦੀ ਹੈ, ਸੋਹਣੀ ਜਰਸੀ ਵੱਛੀ ਵਿਕਰੀ ਵਾਸਤੇ, ਬੱਚਾ ਛੋਟੀ ਉਮਰ ਦਾ ਇਹ। ਇਹ ਤੋਂ ਬਾਅਦ ਚ ਦੋ ਗੱਭਣ ਹੈਗੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਦੋ ਗੱਭਣ ਜਿਹੜੀਆਂ, ਨਿਰਮਲ ਬਾਈ ਜਿਹੜੀਆਂ ਗੱਭਣ ਹੈ,
ਹਾਂਜੀ
ਇਹਦੀ ਕੀ ਡਿਟੇਲ ਆ, ਕਿੰਨੇ ਚਿਰ ਦੀ ਗੱਭਣ?
ਇਹ ਪੰਜ ਮੰਥ ਗੱਭਣ ਹੈ ਜੀ, ਇਹ ਛੇ ਮੰਥ ਦੀ ਗੱਭਣ ਹੈ।
ਠੀਕ ਹੈ,
ਹਾਂਜੀ, ਜਿਹੜਾ ਕੋਈ ਬਾਈ, ਹਾਂਜੀ ਮੇਰੇ ਵੱਲੋਂ ਚੈੱਕ ਪਾਸ ਆ, ਜਿਹੜਾ ਕੋਈ ਬਾਈ ਜੀ ਲਿਜਾਊਗਾ ਉਹ ਆਪਦੀ ਇੱਥੋਂ ਤਸੱਲੀ ਕਰਾ ਲੇ, ਚਾਹੇ ਮੰਨ ਲਓ ਵੀ ਆਪਣਾ ਸੌਦਾ ਹੋ ਗਿਆ, ਗੱਡੀ 'ਚ ਉਤਰਦੀ ਤੇ ਚੈੱਕ ਕਰਵਾ ਲੇ, ਕੋਈ ਗੱਲ ਨਹੀਂ, ਸਾਈ ਕਰ ਲੈਣ।
ਅੱਛਾ, ਚੈੱਕ ਪਾਸ ਆ ਬਾਈ ਇਹਦਾ? ਹੂੰ ਹੂੰ ਠੀਕ ਹੈ, ਠੀਕ ਹੈ, ਹੂੰ ਠੀਕ ਹੈ,
ਇਹ ਚਾਰ ਦੰਦ ਵੱਛੀ ਹੈ ਜੀ, ਉਹ ਦੋ ਦੰਦ ਹੈ। ਇਹਨਾਂ ਦੋਨਾਂ ਦੀ ਵੀ ਵੀਡੀਓ ਮੇਰੇ ਕੋਲੇ ਪ੍ਰੋਪਰਲੀ ਫਾਰਮ ਦੀ ਹੈਗੀ, ਦੋਨੇ ਫਾਰਮ ਚੋਂ ਲਈਆਂ।
ਠੀਕ ਹੈ, ਓਕੇ, ਤੋਰ ਦੇ ਬਈ।
ਹਾਂਜੀ
ਸੋ ਦੋਸਤੋ ਇਹ ਪੰਜ ਮਹੀਨਿਆਂ ਦੀ ਗੱਭਣ ਪਹਿਲੇ ਨੰਬਰ ਤੇ, ਪੰਜਾਂ ਦੀ ਹੈ ਨਾ ਬਾਈ ਇਹ?
ਹਾਂਜੀ, ਇਹ ਪੰਜਾਂ ਦੀ ਹੈ।
ਪੰਜਾਂ ਮਹੀਨਿਆਂ ਦੀ ਗੱਭਣ, ਚਾਰ ਦੰਦ, ਦੰਦ ਆਪਾਂ ਵੀਡੀਓ 'ਚ ਦੇਖ ਲੈਣੇ ਆ। ਠੀਕ ਹੈ ਨਿਰਮਲ, ਓਕੇ। ਸੋ ਸਾਈਡਾਂ ਤੇ ਦੋ ਦੋ ਦੰਦ ਦੋਸਤੋ ਖੜੇ ਆ, ਚਾਰ ਦੰਦ ਕਨਫਰਮ ਹੈ।
ਪੰਜਾਂ ਦੀ ਗੱਭਣ ਸੋਹਣੀ ਵੱਛੀ ਹੈ, ਚੰਗੀ ਨਰੋਈ, ਹਵਾਨਾ ਫਿਕਸ ਰੱਖੂਗੀ, ਚੰਗਾ ਢਾਂਚਾ ਹੈ। ਤੁਸੀਂ ਇਹਦਾ ਸਟਰਕਚਰ ਦੇਖ ਸਕਦੇ ਹੋ।
ਹਾਈਟ ਸੈਵਨ ਆ ਦੇਖੋ ਸਾਹਮਣੇ।
ਸੋ ਹਾਈਟ ਵੀ ਦੋਸਤੋ ਬਹੁਤ ਚੰਗੀ ਹੈ ਜੀ। ਲੰਬਾਈ ਨੋਟ ਕਰ ਲਿਓ ਜੇ ਲੰਬਾਈ ਵੀ ਤੁਹਾਨੂੰ ਨਜ਼ਰ ਆਉਂਦੀ ਹੋਣੀ ਹੈ, ਕਾਫੀ ਲੰਬੀ ਵਹਿੜ ਹੈ। ਥਣ ਸੋਹਣੇ ਆ ਚਾਰੇ। ਹੁਣ ਇਹਦੀ ਤੁਸੀਂ ਜਿਹੜੀ ਇਹਨੇ ਹਵਾਨਾ ਬਣਾਉਣਾ ਸ਼ੁਰੂ ਕੀਤਾ ਹੈ ਉਹ ਵੀ ਨਾਲ ਦੇਖ ਸਕਦੇ ਹੋ ਇੱਥੋਂ, ਬਹੁਤ ਸੋਹਣਾ ਹਵਾਨਾ ਬਣਾਉਣ ਲੱਗੀ ਹੈ ਵੱਛੀ। ਇਸ ਤੋਂ ਅੱਗੇ ਛੇ ਮਹੀਨਿਆਂ ਦੀ ਗੱਭਣ ਤੁਹਾਨੂੰ ਦਿਖਾ ਦਿਆਂਗੇ, ਇਹਦਾ ਤੁਸੀਂ ਹਵਾਨਾ ਇੱਕ ਵਾਰ ਦੇਖੋ। ਠੀਕ ਹੈ ਨਰਮਲ, ਓਕੇ। ਕਾਫੀ ਚੌੜਾ ਰੁੱਖ ਹੈ। ਇਹ ਛੇ ਮਹੀਨਿਆਂ ਦੀ ਗੱਭਣ ਹੈ, ਮਹੀਨੇ ਤਿੰਨ ਰਹਿੰਦੇ ਆ। ਇਹ ਦੋ ਦੰਦ ਹੈ, ਦੰਦ ਕਨਫਰਮ ਬਾਈ ਵੀਡੀਓ 'ਚ ਕਰਵਾ ਦੂਗਾ, ਤੁਸੀਂ ਇੱਥੋਂ ਦੇਖ ਲਓ ਦੰਦ। ਓਕੇ ਨਰਮ, ਠੀਕ ਹੈ ਬਾਈ। ਸੋ ਇਹ ਛੇ ਮਹੀਨਿਆਂ ਦੀ ਗੱਭਣ ਵੈੜ ਦੇਖੋ ਤੁਸੀਂ, ਇਹਦੀ ਵੀ ਬਿਊਟੀ ਦੇਖੋ, ਉਹ ਦੂਜੀ ਨਾਲੋਂ ਵੀ ਫੇਸ ਜ਼ਿਆਦਾ ਸੋਹਣਾ ਇਹਦਾ, ਕੱਦ ਇਹਦਾ ਵੀ ਬਹੁਤ ਚੰਗਾ ਦੋਸਤੋ। ਹਜੇ ਦੋ ਦੰਦ ਹੈ, ਇਹਨੇ ਵਧਣਾ ਫੁੱਲਣਾ ਹੋਰ, ਉਮਰ ਛੋਟੀ ਹੈ। ਫਰਕ ਉਮਰ ਦਾ ਛੇ ਕੁ ਮਹੀਨਿਆਂ ਦਾ ਆਪਸ ਵਿੱਚ ਹੁੰਦਾ, ਜਿਹੜੀ ਦੋਂਦੀ ਜਾਂ ਚੌਗੀ ਹੈ।
ਆ ਲਓ ਜੀ।
ਲੰਬਾਈ ਇਹਦੀ ਵੀ ਦੇਖ ਲਓ ਤੁਸੀਂ, ਹਾਈਟ ਇਹਦੀ ਵੀ ਚੰਗੀ। ਸੋ ਇਹ ਛੇਆਂ ਦੀ ਗੱਭਣ ਹੈ, ਹਵਾਨਾ ਸੋਹਣਾ ਹੋਣੀ ਰੁੱਖ ਦਿਸਦਾ, ਥਣ ਹੱਥੀਂ ਚੁਆਈ ਵਾਲੇ ਰਹਿਣਗੇ। ਸੋ ਦੋ ਜਰਸੀ ਤੁਹਾਨੂੰ ਗੱਭਣ ਜਿਹੜੀਆਂ ਦਿਖਾਉਣੀਆਂ ਸੀਗੀਆਂ, ਉਦੋਂ ਬਾਅਦ ਚ ਆਪਾਂ ਐਚ ਐਫ ਵਹਿੜਾਂ ਜਿਹੜੀਆਂ ਉਹ ਦਿਖਾਉਣੀਆਂ ਸ਼ੁਰੂ ਕਰਦੇ ਹਾਂ। ਦੋਸਤੋ ਇਸ ਸਾਈਡ ਤੇ ਐਚ ਐਫ ਵਹਿੜਾਂ ਖੜੀਆਂ ਬਾਈ, ਪਹਿਲੀ ਤੋਰੂਗਾ ਨਰਮਲ ਬਾਈ, ਦੰਦੋਂ ਤਾਂ ਖੀਰੀ ਹੋਊਗੀ ਇਹ ਦੋਸਤੋ।
ਹਾਂਜੀ, ਖੀਰੀ ਖੀਰੀ।
ਇਹ ਵੈਸੇ ਦਿਸਦਾ ਠੀਕ ਹੈ, ਇਹਦੇ ਵਿਚਾਲੇ ਛੋਟੀਆਂ।
ਇਹਦੇ ਨਾਲ ਸ਼ਾਖਾਂ ਸੀਗੀਆਂ ਜੀ ਮਾੜੀਆਂ ਮਾੜੀਆਂ, ਇੱਕ ਦੱਸ ਗਈ ਪਹਿਲਾਂ। ਹਾਂਜੀ, ਵਿਚਾਲੇ। ਹਾਂ, ਛੋਟੀਆਂ ਤੇ ਮੈਂ ਰਬੜ ਲਾਤੀ ਜੀ ਉਹਨਾਂ ਦੇ।
ਓਕੇ ਦੋਸਤੋ, ਛੋਟੀਆਂ ਸ਼ਾਖਾਂ ਦੋ ਬਾਈ ਕਹਿੰਦਾ ਵੀ ਨਿੱਕੇ ਨਿੱਕੇ ਥਣ ਨਾਲ ਹੈਗੇ ਆ। ਸੋ ਵੱਛੀ ਤੁਸੀਂ ਦੇਖ ਲਓ, ਬਾਕੀ ਪਾਸ ਕਰ ਲਿਓ ਆ ਕੇ। ਜੋ ਚੀਜ਼ ਹੁੰਦੀ ਇੱਥੇ ਉਹ ਕਲੀਅਰ ਦੱਸੀ ਜਾਂਦੀ ਹੈ, ਕਿਉਂਕਿ ਇਹ ਤੁਹਾਡਾ ਭਰਾਵਾਂ ਦਾ ਪਿਆਰ ਵੀ ਹੈ, ਜਿੰਨਾ ਗਾਹਕ ਵੱਧ ਆਊਗਾ ਉਨਾ ਖਰਾ ਸੌਦਾ ਕਰਨਾ ਸੌਖਾ ਹੋ ਜਾਂਦਾ, ਤੇ ਉਹ ਦੱਸ ਕੇ ਹੀ ਅੱਗੇ ਜਿਹੜਾ ਉਹ ਸੌਦਾ ਕੀਤਾ ਜਾਂਦਾ। ਸੋ ਵੱਛੀ ਬਹੁਤ ਸੋਹਣੀ, ਪਹਿਲੇ ਨੰਬਰ ਤੇ ਐਚ ਐਫ ਵਾਲੇ ਪਾਸਿਓਂ, ਦੋ ਨੰਬਰ ਤੇ ਦੱਸੋ ਐਚ ਐਫ ਵਹਿੜਾਂ ਦੇ ਵਿੱਚੋਂ ਤੁਹਾਨੂੰ ਜਿਹੜੀਆਂ ਇਹ ਵਹਿੜਾਂ ਮੈਂ ਇਸ ਕਰਕੇ ਕਹਿ ਰਿਹਾ ਥੋੜ੍ਹੀਆਂ ਵੱਡੀਆਂ ਹੈ, ਜਰਸੀ ਤੋਂ ਬਾਅਦ ਚ ਜਿਹੜੀਆਂ ਸ਼ੁਰੂ ਹੋਈਆਂ। ਵੱਛੀ ਦੇਖਿਓ ਦੋਸਤੋ, ਵਾਈਟ ਰੰਗ ਵੈਸੇ ਮੇਰਾ ਫੇਵਰਟ ਹੈ, ਤੁਹਾਡਾ ਹੈ ਜਾਂ ਨਹੀਂ ਉਹ ਤੁਹਾਡੀ ਆਪਣੀ ਸਮਝ ਸੋਚ ਹੈ। ਬਰੀਡ ਨਾਲ ਚਿੱਟੇ ਰੰਗ ਦਾ ਕੋਈ ਬਹੁਤਾ ਮਤਲਬ ਨਹੀਂ, ਬਲੈਕ ਰੰਗ ਦੇ ਵਿੱਚ ਵੀ ਐਚ ਐਫ ਪਿਓਰ ਹੋ ਸਕਦੀ ਹੈ, ਡੱਬੀ ਵੀ ਪਿਓਰ ਹੁੰਦੀ ਹੈ, ਪਰ ਵਾਈਟ ਰੰਗ ਥੋੜ੍ਹਾ ਸੋਹਣਾ ਲੱਗਦਾ ਹੈ, ਪਰਸਨਲੀ ਮੇਰੀ ਚੁਆਇਸ ਹੈ। ਖੀਰੀ ਵੱਛੀ, ਸੋਹਣਾ ਢਾਂਚਾ, ਰੰਗ ਸਾਰਾ ਹੀ ਵਾਈਟ ਹੈ, ਸਿਰਫ ਕੰਨਾਂ ਦੇ ਉੱਤੇ ਮਾੜਾ ਮਾੜਾ ਬਲੈਕ ਰੰਗ ਰੱਬ ਵੱਲੋਂ ਦਿੱਤਾ ਹੋਇਆ। ਤੁਸੀਂ ਇਹਦੀ ਬਣਤਰ ਦੇਖੋ, ਖੜਨੀ ਦੇਖ ਸਕਦੇ ਹੋ ਵੈੜ ਦੀ, ਬਹੁਤ ਸੋਹਣੀ ਦੱਸੋ, ਸੋਹਣਾ ਰੰਗ, ਸੋਹਣਾ ਢਾਂਚਾ। ਸੋ ਦੋ ਨੰਬਰ ਦੇ ਉੱਤੇ ਵੱਛੀ ਜਿਹੜੀ ਗੱਭਣ ਜਰਸੀਆਂ ਤੋਂ ਬਾਅਦ ਚ ਜਿਹੜੀਆਂ ਆਪਾਂ ਸ਼ੁਰੂ ਕੀਤੀਆਂ ਉਹਨਾਂ ਦੇ ਵਿੱਚ ਹੈ।
ਥਣ ਵੀ ਦੇਖਿਓ ਦੋਸਤੋ, ਛੋਟਾ ਬੱਚਾ ਹੈ ਵੈਸੇ, ਇਹ ਸ਼ਰੀਫ ਵੀ ਹੁੰਦੀਆਂ ਤੇ ਕਈ ਵਾਰ ਲੱਤ ਚਲਾ ਵੀ ਜਾਂਦੀਆਂ ਹੁੰਦੀਆਂ। ਇਹ ਤੋਂ ਬਾਅਦ ਚ ਬਲੈਕ ਰੰਗ ਦੇ ਵਿੱਚ ਨਹੀਂ ਲੋੜ, ਜੇ ਜਿਹੜੀ ਤੈਨੂੰ ਲੱਗਦਾ ਵਿਖਾਉਣ ਦੀ ਲੋੜ ਹੈ, ਜਿਹੜਾ ਤੇਰੇ ਦੇਖੇ ਕਨਫਰਮ ਆਪਣੇ ਨੂੰ
ਦੰਦ ਪੱਟਣੇ ਜੀ ਇਹਦੇ? ਪੱਟਦੇ ਨੇ ਕੋਈ ਸਾਰੀਆਂ ਆਪਾਂ ਪੱਟੀ ਜਾਣੇ ਸਾਰੀਆਂ ਦੀ, ਖੜੀਆਂ ਦੇ ਖੜੀਆਂ
ਚੱਲ ਓਕੇ। ਸੋ ਦੰਦ ਦੋਸਤੋ ਨਾਲ ਬਾਈ ਕਹਿੰਦਾ ਦਿਖਾ ਹੀ ਦਿੰਦੇ ਆ। ਵੈਸੇ ਮੈਨੂੰ ਤਿੰਨ ਚਾਰ ਸਾਲ ਹੋ ਚੱਲੇ ਹੁਣ ਵੀਡੀਓ ਬਣਾਉਂਦੇ ਨੂੰ, ਤਾਂ ਇਹ ਪਤਾ ਲੱਗ ਜਾਂਦਾ ਹੁੰਦਾ। ਦੇਖ ਸਕਦੇ ਹੋ ਕਨਫਰਮ ਖੀਰੀ। ਦੰਦਾਂ ਦੀ ਜੇ ਖੀਰੀਆਂ ਕਿਹਾ ਤਾਂ ਉਹਦੀ ਗਰੰਟੀ ਹੁੰਦੀ ਹੈ ਦੋਸਤੋ। ਥਣ ਜੇ ਚਾਰ ਕਿਹਾ ਤਾਂ ਚਾਰ ਹੀ ਹੋਣਗੇ। ਫਿਰ ਵੀ ਤੁਸੀਂ ਥਣਾਂ ਦੀ ਫੋਟੋ ਮੰਗਾ ਸਕਦੇ ਹੋ, ਦੰਦਾਂ ਦੀ ਫੋਟੋ ਮੰਗਾ ਸਕਦੇ ਹੋ, ਕੋਲ ਆ ਕੇ ਖਰੀਦੋ। ਜੇ ਕੋਈ ਭਰਾ ਘਰੇ ਬੈਠਾ ਖਰੀਦਦਾ ਤਾਂ ਫਿਰ ਉਹ ਰਿਸਕ ਵੀ ਉਹਦੇ ਹੁੰਦੇ ਆ, ਲਾਂਭਾ ਭਾਵੇਂ ਉਹ ਵੀਰ ਨਾ ਦਿਆ ਕਰੇ। ਢਾਂਚਾ ਵੱਛੀ ਤਾਂ ਦੇਖੋ, ਮੈਂ ਦੱਸਿਆ ਸੀ ਵੀ ਇਹ ਜਿਵੇਂ ਐਚ ਐਫ ਜ਼ਰੂਰੀ ਨਹੀਂ, ਬਲੈਕ ਰੰਗ 'ਚ ਵੀ ਐਚ ਐਫ ਪਿਓਰ ਹੋ ਸਕਦੀ ਹੈ, ਡੱਬੀ ਵੀ ਪਿਓਰ ਹੋ ਸਕਦੀ ਹੈ ਤੇ ਵਾਈਟ ਵੀ। ਰੰਗ ਨਾਲ ਕੋਈ ਮਤਲਬ ਨਹੀਂ, ਨਸਲ ਆਪਣੀ ਥਾਂ ਤੇ ਹੈ। ਸੋ ਇਹ ਬਲੈਕ ਰੰਗ ਜ਼ਿਆਦਾ ਹੈ, ਚਾਰੇ ਪੈਰ ਨੀਲੀ ਰਾਵੀ ਮੱਝਾਂ ਵਾਂਗੂ ਦੋਸਤੋ ਵਾਈਟ ਹੈ। ਬਾਕੀ ਪਸੰਦ ਆਪੋ ਆਪਣੀ ਹੈ। ਤਿੰਨ ਨੰਬਰ ਤੇ ਸੀ ਇਹ ਵੱਛੀ। ਚਾਰ ਨੰਬਰ ਤੇ ਇੱਕ ਹੋਰ ਵੱਛੀ ਤੋਰਾਂਗੇ। ਥਣ ਬੜੇ ਸੋਹਣੇ ਦਿਸਦੇ ਇਹਦੇ ਵੀ, ਜਿਹੜੀ ਹੁਣ ਵੈੜ ਬਾਈ ਨੇ ਤੋਰ ਕੇ ਬੱਧੀ ਹੈ। ਇਹ ਤੋਂ ਅੱਗੇ ਵੱਛੀ,
ਨਾਲ। ਇਹ ਤਾਂ ਕਰਮਾਂ ਦੀਆਂ ਠੰਡੀਆਂ ਬਹੁਤ ਹੈ।
ਇਹ ਵੀ ਖੀਰੀ ਕਨਫਰਮ ਹੈ। ਠੀਕ ਹੈ, ਸਹੀ ਹੈ, ਓਕੇ।
ਇਹ ਫਾਰਮ ਵਾਲੀਆਂ ਸ਼ੁਰੂ ਹੋ ਗਈਆਂ ਜੀ, ਉਹ ਵੱਛੀ ਤੋਂ ਲਾ ਕੇ
ਸੋ ਜਿਹੜੀਆਂ ਫਾਰਮ ਚੋਂ ਲਈਆਂ ਖੁੱਲੀਆਂ ਰਹਿੰਦੀਆਂ, ਉਹਦੇ ਕਰਕੇ ਸੁਭਾਅ ਇਹਨਾਂ ਦਾ ਮਸਤ ਹੋ ਜਾਂਦਾ, ਡਰਦਾ ਪਸ਼ੂ ਬੱਧਾ ਹੀ ਹੁੰਦਾ। ਵੱਛੀ ਦੇਖਿਓ ਦੋਸਤੋ, ਇਹਦਾ ਰੰਗ ਰੂਪ ਅਲੱਗਾ ਹੀ ਹੈ। ਜਿਹਨੂੰ ਜ਼ਿਆਦਾ ਚਿੱਟੀ ਨਹੀਂ ਪਸੰਦ ਆਉਂਦੀ ਤਾਂ ਉਹ ਇਦਾਂ ਦੀ ਵੱਛੀ ਵੀ ਦੇਖ ਸਕਦਾ, ਜਿਹਦੇ 'ਚ ਬਲੈਕ ਰੰਗ ਥੋੜਾ ਪਰ ਜੱਚਦਾ ਹੈ, ਕੱਲਾ ਕੱਲਾ ਜਿਹੜਾ ਉਹ ਸਪੌਟ ਵੱਖਰਾ ਜਿਹਾ ਦੀਂਦਾ ਇਹਦੇ। ਬਹੁਤ ਸੋਹਣੀ ਵੱਛੀ, ਖੀਰੀ ਕਨਫਰਮ, ਸੀਲ ਸ਼ਰੀਫ ਤਾਂ ਮੈਂ ਜਿਵੇਂ ਪਹਿਲਾਂ ਕਿਹਾ ਵੀ ਜਦੋਂ ਪਸ਼ੂ ਖੁੱਲਾ ਰਹਿੰਦਾ ਤਾਂ ਉਹਦਾ ਸੁਭਾਅ ਉਨਾ ਹੀ ਨਰਮ ਹੋ ਜਾਂਦਾ।
ਵੀ ਬਹੁਤ ਹੈ।
ਇਹਦੇ ਬਹੁਤ ਸੋਹਣੇ ਥਣ ਹੈ, ਚਾਰੇ ਥਣ ਦੂਰੋਂ ਦਿਸਦੇ ਆ। ਚਾਰ ਨੰਬਰ ਤੇ ਸੀ ਇਹ।
ਲਓ ਜੀ
ਸੋ ਥਣ ਇਹਦੇ ਵੀ ਦੇਖ ਲਓ ਦੋਸਤੋ, ਇਹ ਜਿਹੜੀਆਂ ਵੱਛੀਆਂ ਠੀਕ ਖੜ ਜਾਂਦੀਆਂ ਇਸ ਤਰੀਕੇ ਨਾਲ ਦਿਖਾਏ ਜਾਂਦੇ ਆ। ਇਹ ਤੋਂ ਬਾਅਦ ਚ ਇੱਕ ਵੱਛੀ ਹੋਰ, ਇਹਦੇ ਆਪਾਂ ਦੰਦ ਪਹਿਲਾਂ ਦੇਖ ਲਾਂਗੇ। ਓਕੇ ਨਿਰਮਲ, ਠੀਕ ਹੈ ਬਾਈ।
ਸੀਰੀ
ਖੀਰੀ ਵੱਛੀ ਹੈ ਦੋਸਤੋ, ਰੰਗ ਰੂਪ ਇਹਦਾ ਵੀ ਸੋਹਣਾ ਹੈ, ਢਾਂਚਾ ਬਹੁਤ ਚੰਗਾ, ਕੱਦ ਕਾਫੀ ਚੰਗਾ ਇਹਦਾ। ਦੇਖਦੇ ਹਾਂ ਇਹਨੂੰ ਤੋਰ ਕੇ ਕਿੱਦਾਂ ਤੁਰਦੀ ਹੈ। ਚਾਰ ਹੀ ਥਣ ਹੈ,
ਐ ਤਾਂ
ਸਟਰਕਚਰ ਦੇਖਿਓ ਇਹਦਾ।
ਥੋੜਾ ਡਰਦੀਆਂ ਜੀ।
ਤੇ ਉਨੀ ਭੱਜ ਨੱਸ ਵੀ ਨਹੀਂ ਕਰਦੀਆਂ ਜਿਵੇਂ ਖੁੱਲੀਆਂ ਫਿਰਦੀਆਂ ਇਹਨਾਂ ਤੇ, ਪਰ ਨਾਲ ਥੋੜਾ ਥੋੜਾ ਡਰਦੀਆਂ ਜ਼ਰੂਰ ਹੈਗੀਆਂ।
ਪੰਜ ਨੰਬਰ ਦੇ ਉੱਤੇ ਇਹ ਵੱਛੀ ਸੀਗੀ, ਇਹ ਤੋਂ ਪਹਿਲਾਂ ਛੇ ਅਲੱਗਾ ਦਿਖਾ ਚੁੱਕੇ ਆ, ਉਸ ਹਿਸਾਬ ਤੇ ਪੰਜ ਨੰਬਰ ਹੈ ਇਹ। ਛੇ ਨੰਬਰ ਦੇ ਉੱਤੇ ਦੋਸਤੋ ਵੱਛੀ ਤੁਹਾਨੂੰ ਦਿਖਾਉਣੇ ਆ, ਖੀਰੀ ਕਨਫਰਮ, ਬਹੁਤ ਸੋਹਣਾ ਢਾਂਚਾ ਇਹਦਾ ਵੀ। ਫੇਸ ਦੇਖ ਸਕਦੇ ਹੋ, ਸਟਰਕਚਰ ਦੇਖੋ, ਉੱਤੋਂ ਬਿਲਕੁਲ ਸਿੱਧੀ ਵੱਛੀ। ਵੈਸੇ ਤਾਂ ਕਿਉਂਕਿ ਫਾਰਮ ਚੋਂ ਆਈਆਂ, ਬਾਈ ਕਹਿੰਦਾ ਵੀ ਸੀਮਨ ਦੀ ਡਿਟੇਲ ਇਹਨਾਂ ਦੀ ਸਾਰੀ ਮਿਲ ਜੂਗੀ, ਪਰ ਫਿਰ ਵੀ ਆਪਦੇ ਹੱਥੀਂ ਜਿਹੜਾ ਸੀਮਨ ਲਵਾਓਗੇ, ਜਿਹੜਾ ਸੀਮਨ ਬਾਈ ਦੱਸੂਗਾ, ਜਿਹੜੇ ਸੀਮਨ ਦੀ ਆਪ ਉਹਨੂੰ ਛੱਡ ਕੇ ਬਾਕੀ ਜਿਹੜਾ ਵੀ ਸੀਮਨ ਲਵਾਓਗੇ ਉਹਦੇ ਸਿੱਕੇ ਸੰਭਾਲ ਕੇ ਰੱਖ ਲਿਓ ਜਾਂ ਡਾਇਰੀ ਲਾ ਲਿਓ, ਉਹਦੇ ਤੇ ਨੋਟ ਕਰਨਾ ਸ਼ੁਰੂ ਕਰ ਲਿਓ। ਤੁਹਾਡੇ ਕੋਲ ਇਹਨਾਂ ਵੈੜਾਂ ਤੋਂ ਟੌਪ ਦੀ ਬਰੀਡ ਤਿਆਰ ਹੋ ਜਾਣੀ ਹੈ। ਕੁਛ ਕੁ ਚੀਜ਼ਾਂ ਦੇ ਉੱਤੇ ਇਨਵੈਸਟਮੈਂਟ ਕਦੇ ਵੀ ਘਾਟੇ ਦਾ ਸੌਦਾ ਨਹੀਂ ਬਣਦੀ। ਜਿਵੇਂ ਵਹਿੜਾਂ ਵਾਲੇ ਪੱਖ ਤੋਂ ਜੇ ਆਪਾਂ ਗੱਲ ਕਰੀਏ ਦੋਸਤੋ, ਤੇ ਇਹਨਾਂ ਨੇ ਜਦੋਂ ਗਾਵਾਂ ਬਣਨਾ ਤਾਂ ਇਹਨਾਂ ਨੇ ਚੰਗੀ ਕੀਮਤ ਦੀਆਂ ਹੀ ਤਿਆਰ ਹੋਣਾ, ਤੁਸੀਂ ਢਾਂਚੇ ਸੋਹਣੇ ਖਰੀਦਣੇ ਆ।
ਆ ਲਓ ਜੀ,
ਬਹੁਤ ਸੋਹਣੀ ਥੱਲਿਓਂ ਵੀ ਦੋਸਤੋ ਚਾਰ ਥਣ ਬਹੁਤ ਸੋਹਣੇ ਨਿਖੜਵੇਂ ਦਿਸਦੇ ਆ। ਇਹ ਤੋਂ ਬਾਅਦ ਚ ਬਲੈਕ ਰੰਗ ਦੇ ਵਿੱਚ ਤੁਹਾਨੂੰ ਵੱਛੀ ਦਿਖਾਉਣਾ, ਚਾਰ ਹੀ ਥਣ ਰੰਗ ਬਲੈਕ ਦੇ ਆ, ਪਰ ਥਣਾਂ ਦਾ ਮੁੱਢ ਗੁਲਾਬੀ ਹੈ।
ਆਓ
ਜਦੋਂ ਥਣ ਵਧਣਗੇ ਅੱਗੇ, ਜਦੋਂ ਦੁੱਧ ਤੇ ਆਉਣਾ ਇਸ ਵੈੜ ਨੇ, ਉਦੋਂ ਗੁਲਾਬੀ ਥਣ ਜ਼ਿਆਦਾ ਦਿਸੂਗਾ, ਬਲੈਕ ਕੱਲਾ ਮੁੱਢ ਦਿਸੂਗਾ। ਖੀਰੀ ਕਨਫਰਮ ਹੈ, ਸੋਹਣਾ ਢਾਂਚਾ ਵੱਛੀ ਦਾ।
ਆਓ ਤਾਂ
ਰੰਗ ਰੂਪ ਵੱਛੀ ਦਾ ਦੇਖੋ, ਇਹ ਵੀ ਉੱਤੋਂ ਬਿਲਕੁਲ ਸਿੱਧੀ ਦਿਸਦੀ ਹੈ ਦੋਸਤੋ। ਇਹ ਏ ਆਈ ਦੇ ਯੋਗ ਹੀ ਹੈ ਵੱਛੀਆਂ, ਮਤਲਬ ਵਜਨ ਇਹਨਾਂ ਦਾ ਇੰਨਾ ਕੁ ਹੈਗਾ ਜੇ ਕੋਈ ਵੀਰ ਖਰੀਦਦਾ ਤਾਂ ਹੋਰ ਮਹੀਨੇ ਵਿੱਚ ਦੀ ਤੁਸੀਂ ਇਹਨਾਂ ਨੂੰ ਗੱਭਣ ਕਰਵਾ ਸਕਦੇ ਹੋ। ਰੁੱਤ ਫੇਰ ਵੀ ਠੀਕ ਚ ਸੂ ਪੈਣਗੀਆਂ, ਇਹ ਤੋਂ ਜ਼ਿਆਦਾ ਲੇਟ ਕਰੋਗੇ ਤਾਂ ਫੇਰ ਤੁਹਾਨੂੰ ਥੋੜਾ ਦਿੱਕਤ ਆਉਂਦੀ ਹੈ ਵੀ ਗਰਮੀ ਚ ਸੂਣਗੀਆਂ, ਪਰ ਹਜੇ ਆਪਾਂ ਤਿੰਨ ਮਹੀਨੇ ਪਿਛਾਂਹ ਨੂੰ ਜਾਣਾ। ਜਦੋਂ ਵੀ ਤੁਸੀਂ ਏ ਆਈ ਕਰਾਉਣੇ ਆ, ਮਈ ਚ ਏ ਆਈ ਹੁੰਦੀ ਹੈ ਤਾਂ ਫਰਵਰੀ ਚ ਸੂ ਪੈਣਗੀਆਂ, ਸੋ ਉਸ ਹਿਸਾਬ ਤੇ ਤੁਸੀਂ ਇਹਨਾਂ ਦੀ ਏ ਆਈ ਕਰਵਾ ਸਕਦੇ ਹੋ। ਸੱਤ ਨੰਬਰ ਦੇ ਉੱਤੇ ਵੱਛੀ ਸੀ ਇਹ।
ਇਹ ਦੋਨੇ ਵੱਛੀਆਂ ਬਾਈ ਮੈਂ ਕਿਸੇ ਬਾਈ ਤੋਂ ਆਪਣੇ ਬਾਈ ਸੀਗਾ ਉਹ ਕਿ ਦਸ ਪੰਦਰਾਂ ਗਾਵਾਂ ਜਿਹਨੇ ਕਿ ਨਾਰਮਲ ਸੀਮਨ ਦੀਆਂ ਇਹ ਇਹ ਦੋਨੋਂ ਹੀ।
ਹੂੰ ਠੀਕ ਹੈ, ਠੀਕ ਹੈ।
ਹਾਂਜੀ
ਸੋ ਇਹ ਦੋ ਉਹਨਾਂ ਤੋਂ ਅਲੱਗ ਲਿਆਂਦੀਆਂ ਦੋਸਤੋ, ਦਸ ਬਾਰਾਂ ਗਾਵਾਂ ਦੇ ਇੱਕ ਜਿਵੇਂ ਆਮ ਘਰਾਂ ਦੇ ਵਿੱਚ ਫਾਰਮ ਹੁੰਦੇ ਆ, ਉੱਥੋਂ ਆਈਆਂ। ਖੀਰੀ ਕਨਫਰਮ ਹੈ। ਨਿਰਮਲ ਇੱਥੋਂ ਹੀ ਕੱਢ ਲਾ ਬਾਹਰ ਨੂੰ।
ਹਾਂਜੀ ਹਾਂਜੀ।
ਸੋ ਦੇਖੋ ਵੱਛੀ ਇਹ ਵੀ ਚੰਗਾ ਢਾਂਚਾ ਹੈ। ਵੱਛੀ ਫਾਰਮ ਦੀ ਹੈ ਜਾਂ ਘਰੇ ਰੱਖੀਆਂ ਗਾਵਾਂ ਦੀ ਹੈ, ਤੁਸੀਂ ਵੱਛੀ ਦਾ ਢਾਂਚਾ ਦੇਖੋ। ਸੀਮਨ ਚੰਗੇ ਆਉਂਦੇ ਐਚ ਐਫ ਦੇ ਤਾਂ ਆਪਾਂ ਨੂੰ ਚੰਗੀਆਂ ਵਹਿੜਾਂ ਅੱਜ ਦੇ ਟਾਈਮ 'ਚ ਮਿਲ ਜਾਂਦੀਆਂ। ਬਾਕੀ ਸਮਝ ਆਪੋ ਆਪਣੀ ਹੈ, ਪਸੰਦ ਤੁਸੀਂ ਕਰਨੇ ਹੈ ਕੋਈ ਵੀ ਨਗ ਨੂੰ।
ਹਾਈਟ ਬਹੁਤ ਆ ਜੀ,
ਹਾਈਟ ਫੁੱਲ ਆ ਦੋਸਤੋ, ਲੰਬਾਈ ਚੰਗੀ ਹੈ। ਇਹ ਵੱਛੀ ਅੱਠ ਨੰਬਰ ਤੇ ਤੋਰ ਕੇ ਦਿਖਾਈ ਹੈ ਦੋਸਤੋ।
ਸਾਰੀ ਥਾਣਾ ਜੀ।
ਠੀਕ ਹੈ, ਓਕੇ। ਇਹ ਤੋਂ ਅੱਗੇ ਜਿਹੜੀ ਇਹਦੇ ਵੀ ਦੰਦ ਦਿਖਾ ਦਈਏ ਦੋਸਤੋ, ਦੰਦ ਇਹਦੇ ਵੀ ਦਿਖਾ ਦਿੰਦੇ ਆ। ਲਾਸਟ ਉੱਤੇ ਦੋ ਗੱਭਣ ਦਿਖਾਉਣੀਆਂ ਤੁਹਾਨੂੰ।
ਆਹ ਲਓ ਹਾਈਟ ਤੇ ਇਹਦੇ ਸੀਮਨ ਲੱਗਾ ਜੀ ਅੱਜ, ਪੈਂਤੀ ਛੱਤੀ ਦਿਨ ਹੋ ਗਏ ਜੀ।
ਖੀਰੀ ਕਨਫਰਮ ਆ। ਠੀਕ ਹੈ ਬਾਈ, ਠੀਕ ਹੈ। ਪੈਂਤੀ ਛੱਤੀ ਦਿਨ ਹੋ ਗਏ ਏ ਆਈ ਹੋਈ ਨੂੰ।
ਹਾਂਜੀ ਹਾਂਜੀ।
ਖਾਲੀ ਮੰਨ ਕੇ ਖਰੀਦਿਓ ਤੇ ਵੇਟ ਇਹ ਕਰ ਲਿਓ ਵੀ ਦਸ ਦਿਨ ਹੋਰ ਆਪਾਂ ਇਹਨੂੰ ਕੋਈ ਗਰਮ ਚੀਜ਼ ਨਾ ਦੇਈਏ। ਹੋ ਸਕਦਾ ਕਰਮ ਵਾਲੀ ਇਹ ਗੱਭਣ ਨਿਕਲ ਆਵੇ ਤੇ ਫਿਰ ਤੁਸੀਂ ਕਨਫਰਮ ਕਰਨ ਤੋਂ ਬਾਅਦ ਚ ਇਹਦੀ ਉਸ ਤਰੀਕੇ ਦੀ ਖੁਰਾਕ ਸ਼ੁਰੂ ਕਰ ਲਿਓ। ਢਾਂਚਾ ਇਹਦਾ ਵੀ ਸੋਹਣਾ ਹੈ। ਪੈਂਤੀ ਦਿਨਾਂ ਦੀ ਅੱਜ ਏ ਆਈ ਹੋ ਗਈ, ਪਰ ਹਜੇ ਇਹ ਦੰਦੋਂ ਖੀਰੀ ਹੈ। ਨੌ ਨੰਬਰ ਦੇ ਉੱਤੇ ਵੱਛੀ ਸੀਗੀ। ਤਿੰਨ ਵਹਿੜਾਂ ਤੋਂ ਬਾਅਦ ਤੁਹਾਨੂੰ ਹੋਰ ਦਿਖਾਉਣੀਆਂ। ਬਹੁਤ ਸੋਹਣੇ ਢਾਂਚੇ ਦੀ ਵਹਿੜ ਇਹ ਤੋਂ ਅੱਗੇ ਤੁਹਾਨੂੰ ਦਿਖਾਉਣਾ ਦੋਸਤੋ। ਬੜੀ ਸੋਹਣੀ ਵੱਛੀ ਹੈ। ਦੋਂਦ ਵਾਲੇ ਦੰਦ ਚੱਕ ਰਹੀ ਹੈ, ਹਜੇ ਸ਼ੁਰੂ ਹੀ ਕੀਤੇ ਆ ਚੱਕਣੇ, ਇਹ ਚੀਜ਼ ਨੋਟ ਕਰ ਲਿਓ। ਹਜੇ ਇੱਕ ਦੰਦ ਹੀ ਕੱਢਿਆ, ਦੂਜਾ ਤਾਂ ਹਜੇ ਖਾਲੀ ਥਾਂ ਹੀ ਪਿਆ। ਹਜੇ ਕੁਛ ਦਿਨ ਪਹਿਲਾਂ ਇਹ ਦੋ ਦੰਦ ਹੋਈ ਹੈ। ਨਰਮਲ ਬਾਈ, ਇਹ ਗੱਭਣ ਹੈ ਜਾਂ ਨਹੀਂ?
ਨਹੀਂ, ਇਹ ਟੀਕਾ ਸੀਮਨ ਲੱਗਾ ਬਾਈ।
ਠੀਕ ਹੈ।
ਹਾਂਜੀ ਹਾਂਜੀ।
ਸੋ ਦੋਸਤੋ ਏ ਆਈ ਹੋਈ ਵੀ ਹੈ, ਪਰ ਹੈ ਹਜੇ ਖਾਲੀ, ਮਤਲਬ ਕਨਫਰਮ ਚ ਨਹੀਂ ਹੈ, ਖਾਲੀ ਨਹੀਂ ਕਵਾਂਗੇ ਪਰ ਕਨਫਰਮ ਨਹੀਂ ਹੈ। ਤੁਸੀਂ ਵੱਛੀ ਦੇਖੋ, ਇਹਦੀ ਖੜਨੀ ਦੇਖੋ ਕਿੱਡੀ ਸੋਹਣੀ ਹੈ, ਵਜਨ ਦੇਖੋ ਵੱਛੀ ਦਾ, ਬਹੁਤ ਜ਼ਿਆਦਾ ਸੀਲ ਸ਼ਰੀਫ।
ਸ਼ਰੀਫ ਸ਼ਰੂ ਬਹੁਤ ਆ ਜੀ,
ਜਿਹਨੇ ਇੱਕ ਅੱਧਾ ਨਾਗ ਘਰੇ ਰੱਖਣਾ ਦੋਸਤੋ ਤੇ ਇਦਾਂ ਦੀ ਵਹਿੜ ਦੇ ਉੱਤੇ ਪੇਮੈਂਟ ਇਨਵੈਸਟ ਕਰ ਲਓ। ਬਿਊਟੀ ਵੀ ਫੁੱਲ ਰਹੂਗੀ, ਸੁਭਾਅ ਦੀ ਠੰਡੀ ਸੀਲ ਰਹੂ ਤੇ ਦੁੱਧ ਵੀ ਕੱਲੀ ਕੱਲੀ ਦੁੱਧ ਚੰਗਾ ਪਾ ਦੂਗੀ।
ਚੌੜੀ ਚੌੜੀ ਬਹੁਤ ਹੈ ਜੀ ਉੱਪਰੋਂ।
ਬਹੁਤ ਸੋਹਣਾ ਪੇਟ ਇਹਦਾ ਤੇ ਗੱਭਣਾ ਲੇਵਟੀ ਬਣਾਉਂਦੀ ਆਉਂਦੀ ਹੈ। ਬਰੀਡ ਕੁਆਲਿਟੀ ਤਾਂ ਤੁਹਾਡੇ ਸਾਹਮਣੇ ਹੀ ਹੈ। ਦੇਖਿਓ ਵੱਛੀ, ਮੈਂ ਤੁਹਾਨੂੰ ਬੈਕ ਸਾਈਡ ਤੋਂ ਇਹਦਾ ਹਵਾਨੇ ਦਾ ਰੁੱਖ ਦਿਖਾਉਣਾ ਹੈ ਜਿਹੜਾ ਇਹਨੇ ਕੱਢਣਾ ਹੈ ਗਾਂ। ਝੋਲ ਦੇਖੋ, ਚੰਗੀ ਮਾਂ ਦੀ ਧੀ ਹੋਊਗੀ ਦੋਸਤੋ, ਤਾਂ ਹੀ ਇਸ ਤਰ੍ਹਾਂ ਦਾ ਰੁੱਖ ਦਿਸਦਾ। ਠੀਕ ਹੈ। ਇਹ ਤੋਂ ਬਾਅਦ ਚ ਇੱਕ ਹੋਰ ਵੱਛੀ ਦੱਸੋ ਤੁਹਾਨੂੰ ਦਿਖਾਉਣੇ। ਇਹ ਗੱਭਣਾ ਵਹਿੜਾਂ ਦੋ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੀ। ਦੋ ਦੰਦ ਦੱਸੋ, ਇੱਕ ਦੰਦ ਚੱਕਿਆ ਹੋਇਆ, ਦੂਜਾ ਹਜੇ ਖੜਾ ਹੀ ਹੈ, ਸਿੱਟਿਆ ਵੀ ਨਹੀਂ। ਨਰਮਲ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਚਾਰ ਚਾਰ ਮਾਸ ਦੀਆਂ ਗੱਭਣਾਂ ਦੋਨੋਂ।
ਓਕੇ, ਚਾਰ ਮਹੀਨਿਆਂ ਦੀ ਗੱਭਣ। ਇੱਕ ਦੰਦ ਹਜੇ ਇਹਨੇ ਚੱਕਿਆ ਨਹੀਂ ਗਿਆ, ਧਿਆਨ ਚ ਕਰ ਲਿਓ। ਦੂਜਾ ਦੰਦ ਉਹ ਮਤਲਬ ਇੱਕ ਹਜੇ ਖੜਾ ਹੀ ਹੈ ਤੇ ਦੂਜਾ ਦੰਦ ਕੱਢ ਰਹੀ ਹੈ। ਹੁਣ ਇਹਨੂੰ ਮੰਨਾਂਗੇ ਦੋਂਦੀ, ਪਰ ਹੋਈ ਹਜੇ ਕੁਛ ਟਾਈਮ ਪਹਿਲਾਂ ਹੀ ਆ ਦੋ ਦੰਦ। ਹੋ ਸਕਦਾ ਇਹ ਦੋਂਦੀ ਦੋਂਦੀ ਸੂਹ ਪੈਣੀ ਹੈ, ਕਿਉਂਕਿ ਹਜੇ ਚਾਰ ਮਹੀਨਿਆਂ ਦੀ ਗੱਭਣ ਆ, ਮਹੀਨੇ ਪੰਜ ਰਹਿ ਗਏ।
ਇਹ ਵੀ ਦੋਨੇ ਫਾਰਮ ਦੀਆਂ ਜੀ, ਉਹਨਾਂ ਨਾਲ ਦੀਆਂ ਮੱਛੀਆਂ ਜੀ।
ਠੀਕ ਹੈ ਬਾਈ, ਫਾਰਮ ਚੋਂ ਬਾਈ ਕਹਿੰਦਾ ਖਰੀਦੀਆਂ।
ਚਾਰਾਂ ਮਹੀਨਿਆਂ ਦੀ ਗੱਭਣ ਹੈ, ਪੰਜ ਮਹੀਨੇ ਰਹਿੰਦੇ ਆ, ਛੇ ਮਹੀਨੇ ਚੌਗੀ ਹੋਣ ਤੇ ਲੱਗਦੇ ਆ, ਤਾਂ ਇਹਦਾ ਮਤਲਬ ਇਹਨੇ ਦੋ ਦੰਦ ਵੈੜ ਨੇ ਬੱਚੇ ਨੂੰ ਜਨਮ ਦੇ ਦੇਣਾ। ਚੈੱਕ ਇੱਥੋਂ ਕਰਵਾ ਕੇ ਲੈ ਜਾਓ। ਮਿਲਕ ਵੇਨ ਹੁਣੇ ਹੀ ਦਿਸਦੀ ਹੈ, ਸੋਹਣੀ ਜਾਂਦੀ ਹੈ ਆਰਡਰ ਵਾਲੇ ਪਾਸੇ ਨੂੰ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਇਹ ਵੱਛੀ ਜਿਹੜੀ ਦੋਸਤੋ ਇਧਰਲੇ ਪਾਸੇ ਜਿਹੜੀਆਂ ਆਪਾਂ ਬਾਰਾਂ ਦਿਖਾਉਣੀਆਂ ਸੀ, ਗਿਆਰ੍ਹਵੇਂ ਨੰਬਰ ਤੇ ਹੈ। ਇਹਨਾਂ ਤੋਂ ਇਲਾਵਾ ਛੇ ਪਹਿਲਾਂ ਦਿਖਾ ਚੁੱਕੇ ਆ, ਟੋਟਲ ਅਠਾਰਾਂ ਨਗ ਸੀ। ਟੋਟਲ ਦੇ ਹਿਸਾਬ ਤੇ ਸਤਾਰਾਂ ਅਠਾਰ੍ਹਵੇਂ ਨੰਬਰ ਤੇ ਵੈੜ ਹੁਣ ਦਿਖਾਵਾਂਗੇ। ਇਧਰੋਂ ਦੇਖੀਏ ਤਾਂ ਬਾਰ੍ਹਵੇਂ ਨੰਬਰ ਤੇ ਤੁਹਾਨੂੰ ਵੈੜ ਦਿਖਾ ਰਹੇ ਹਾਂ ਇੱਕ, ਜਿਹੜੀ ਗੱਭਣ ਹੈ, ਖੀਰੀ ਕਨਫਰਮ ਆ ਦੋਸਤੋ ਇਹ ਵੱਛੀ।
ਸੀ ਹੈ ਜੀ,
ਠੀਕ ਹੈ ਬਾਈ, ਓਕੇ,
ਥੋੜਾ ਜ਼ੋਰ ਜ਼ਿਆਦਾ ਕਰਦੀ।
ਠੀਕ। ਤਾਕਤ ਚ ਹੈ, ਭੱਜੂ ਨੱਸੂਗੀ ਵੀ ਇਹ ਲੱਗਦਾ ਹੈ।
ਹਾਂਜੀ, ਪੂਰੀ ਪੂਰੀ ਪੂਰੀ।
ਅੱਛਾ, ਚਾਰਾਂ ਮਹੀਨਿਆਂ ਦੀ ਇਹ ਵੀ ਗੱਭਣ ਆ ਦੋਸਤੋ, ਦੰਦੋਂ ਖੀਰੀ ਵੱਛੀ, ਬਹੁਤ ਸੋਹਣਾ ਹਵਾਨਾ ਬਣਾਉਂਦੀ ਆਉਂਦੀ ਹੈ, ਚੌੜਾ ਹਵਾਨਾ ਰੱਖੂਗੀ, ਥਣ ਬਹੁਤ ਬਿੱਥੀ ਤੇ ਹੈ। ਥੋੜਾ ਜ਼ੂਮ ਕਰ ਲੈਂਦੇ ਆ। ਇਸ ਤਰ੍ਹਾਂ ਦਾ ਇਹਦਾ ਰੁੱਖ ਹੈ ਦੋਸਤੋ, ਤੁਸੀਂ ਹੁਣ ਦੇਖ ਲਓ। ਸਮੀ ਚੰਗੀ ਹੈ ਦੋਸਤੋ, ਇਹ ਬਹੁਤ ਸੋਹਣਾ ਇਹਦਾ ਢਾਂਚਾ ਹੈ। ਬੈਕ ਸਾਈਡ ਤੋਂ ਦੇਖੋ, ਇਹਦੇ ਆਰਡਰ ਦੀ ਬਣਾਵਟ ਹੁਣੀ ਬੜੀ ਸੋਹਣੀ ਨਜ਼ਰ।
ਇਹ ਜੀ ਲੋਟੀ ਦਿਖਾ ਦਿਓ ਜੀ ਅੱਜ।
ਹਾਂ ਨਿਰਮਲ, ਮੈਂ ਜ਼ੂਮ ਕੀਤਾ ਬਾਈ, ਦਿਖਾ ਦੇ ਤੂੰ ਉੱਥੋਂ ਦੋਸਤੋ, ਇੱਥੋਂ ਕਲੀਅਰ ਦਿਸ ਗਿਆ। ਹੁਣ ਇਹ ਵੱਛੀ ਵੀ ਦੇਖ ਲਿਓ ਤੁਸੀਂ ਥੱਲੇ। ਠੀਕ ਹੈ, ਸੋ ਇਹ ਓਕੇ ਬਾਈ।
ਚਾਰ ਚਾਰ ਥਾਣਾ ਸਾਰੀਆਂ ਦੀ।
ਸੋ ਇਹ ਵਹਿੜਾਂ ਦੋਸਤੋ ਅੱਜ ਅਠਾਰਾਂ ਨਗ ਸੀਗੇ ਬਾਈ ਕੋਲ, ਬਾਰਾਂ ਇਸ ਖੁਰਨੀ ਦੇ ਉੱਤੇ ਪਾਈਪਾਂ ਵਾਲੀ ਤੇ ਬੱਧੇ ਵੇ ਆ, ਛੇ ਨਗ ਪਾਈਪਾਂ ਤੋਂ ਬਿਨਾਂ ਜਿਹੜੀ ਖੁਰਨੀ ਉਹਦੇ ਤੇ ਬੱਧੇ ਜੀ ਚ ਦੋ ਜਰਸੀ ਗੱਭਣ ਹੈ। ਸੋ ਅੱਜ ਦੀ ਵੀਡੀਓ ਦੇ ਅਠਾਰਾਂ ਨਗ ਵਿਕਰੀ ਵਾਸਤੇ ਸੀ। ਧੰਨਵਾਦ।